ਬਾਈ, ਇੱਕ ਆ ਤੁਸੀਂ ਸਾਰੇ ਜਾਣੇ CCTV ਕੈਮਰੇ ਦੇ ਵਿੱਚ ਘਟਨਾ ਵੇਖੋ, ਕਿਸ ਤਰ੍ਹਾਂ ਇੱਕ ਗੱਡੀ ਆਉਂਦੀ ਹੈ ਤੇ ਇੱਕ ਬਾਪੂ ਜੀ ਜੋ ਕਿ ਕੁੱਤੇ ਨੂੰ ਰੋਟੀ ਪਾਉਣ ਲਈ ਸੜਕ ਪਾਰ ਕਰਦੇ ਸੀ ਤੇ ਉਧਰੋਂ ਇੱਕੋ ਲਖਤੀ ਗੱਡੀ ਆ ਜਾਂਦੀ ਹੈ ਤੇ ਗੱਡੀ ਦੇ ਵਿੱਚ ਅਚਾਨਕ, ਸਾਡੀ ਵੈਸੇ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ ਵੀਡੀਓ, ਤੇ ਫੁੱਫੜ ਸੀਗਾ ਸਾਡਾ ਤੇ ਉਹ ਰੋਟੀ ਪਾਉਣ ਗਿਆ ਸੀਗਾ ਤੇ ਉਧਰਲੇ ਪਾਸੇ ਗੱਡੀ ਤੁਸੀਂ ਵੇਖ ਸਕਦੇ ਹੋਗੇ, ਸਾਹਮਣੇ ਰੋਡ ਕ੍ਰਾਸ ਕਰਦੇ ਸਾਰ ਹੀ ਉਧਰੋਂ ਇੱਕ ਅਚਾਨਕ ਗੱਡੀ ਆਉਂਦੀ ਹੈ ਤੇ ਗੱਡੀ ਚੱਕ ਕੇ ਪੰਜ ਛੇ ਲੋਟਣੀਆਂ ਖਵਾ ਦਿੰਦੀ ਹੈ। ਤੁਸੀਂ ਨਿਗਾਹ ਮਾਰ ਸਕਦੇ ਹੋ ਤੇ ਤੁਰੰਤ ਮੌਕੇ 'ਤੇ ਹੀ ਮੌਤ ਹੋ ਜਾਂਦੀ ਆ। ਤੁਸੀਂ ਸਾਹਮਣੇ ਨਿਗਾਹ ਮਾਰ ਸਕਦੇ ਹੋ ਕਿ ਉਧਰਲੇ ਪਾਸੇ ਰੋਡ ਕ੍ਰਾਸ ਹੁਣ ਤੇ ਫੁੱਫੜ ਸਾਡਾ ਰੋਡ ਕ੍ਰਾਸ ਕਰਨ ਹੀ ਲੱਗਿਆ ਤੇ ਉਧਰਲੇ ਪਾਸੇ ਹੁਣ ਤੁਸੀਂ ਵੇਖ ਸਕਦੇ ਹੋ ਪੂਰੀ ਫੁੱਲ ਸਪੀਡ ਦੇ ਵਿੱਚ ਗੱਡੀ ਆਉਂਦੀ ਆ ਤੇ ਉਹ ਦੇਖੋ ਤੁਸੀਂ। ਤੇ ਬਾਈ, ਸਾਰਿਆਂ ਨੂੰ ਇਹੀ ਬੇਨਤੀ ਆ ਹੱਥ ਬੰਨ੍ਹ ਕੇ ਕਿ ਜਦੋਂ ਵੀ ਰੋਡ ਕ੍ਰਾਸ ਕਰੋਗੇ ਤਾਂ ਬਹੁਤ ਹੀ ਧਿਆਨਪੂਰਵਕ ਤੁਸੀਂ ਰੋਡ ਕ੍ਰਾਸ ਕਰਿਓ। ਤੁਸੀਂ ਵੇਖ ਸਕਦੇ ਹੋ ਕਿੰਨੀ ਭੈੜੀ ਜ਼ਿਆਦਾ ਮੌਤ ਆਈ ਆ ਤੇ ਗੱਡੀ ਵੀ ਬਹੁਤ ਜ਼ਿਆਦਾ ਤੇਜ਼ ਸੀ। ਤੇ ਬਾਈ, ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਰੋਡ ਕ੍ਰਾਸ ਕਰਦੇ ਸਮੇਂ ਆਪਣੇ ਬੱਚਿਆਂ ਦਾ, ਆਪਣੇ ਮਾਤਾ ਪਿਤਾ ਦਾ ਧਿਆਨ ਰੱਖਿਆ ਕਰੋ ਤੇ ਮੌਤ ਦਾ ਬਾਈ ਕੋਈ ਪਤਾ ਨਹੀਂ ਕਿਹੜੇ ਵੇਲੇ ਅਚਾਨਕ ਆ ਜਾਵੇ। ਤੇ ਸਾਰਿਆਂ ਨੂੰ ਇਹੀ ਅਪੀਲ ਆ ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਕਿਸੇ ਹੋਰ ਨਾਲ ਇਹ ਘਟਨਾ ਨਾ ਵਾਪਰੇ।